ਕੱਲ੍ਹ ਪੰਜ ਸਿੰਘ ਸਾਹਿਬਾਨਾਂ ਦੀ ਅਹਿਮ ਬੈਠਕ sri akal takhat sahib ਤੇ ਸਵੇਰੇ ਦਸ ਵਜੇ ਹੋਏਗੀ ਇਕੱਤਰਤਾ। ਮੰਤਰੀ ਤਰੁਣਪ੍ਰੀਤ ਸੌਂਦ, ਡੀਐਸਜੀਐਮਸੀ ਅਹੁਦੇਦਾਰਾਂ ਤੇ ਸੁਣਾਇਆ ਜਾ ਸਕਦਾ ਹੈ ਫੈਸਲਾ। ਗਾਇਕ ਜਸਬੀਰ ਜੱਸੀ ਦੇ ਮਾਮਲੇ ਤੇ ਵੀ ਹੋ ਸਕਦੀ ਹੈ ਚਰਚਾ। ਮੋਗਾ ਕਤਲਕਾਂਡ ਦੀ ਗੈਂਗਸਟਰ ਮਨੀ ਭਿੰਡਰ ਨੇ ਲਈ ਜ਼ਿੰਮੇਵਾਰੀ। ਜਲਦ ਪੰਜਾਬ ਲਿਆਂਦੇ ਜਾਣਗੇ ਸਾਬਕਾ ਆਈਜੀ ਨਾਲ ਠੱਗੀ ਦੇ ਸੱਤ ਮੁਲਜ਼ਮ। ਟ੍ਰਾਂਜ਼ਿਟ ਰਿਮਾਂਡ ਹਾਸਲ ਕਰਨ ਲਈ ਪੰਜਾਬ ਪੁਲਿਸ ਦੀ ਟੀਮ ਪਹੁੰਚੀ ਮੁੰਬਈ। ਬੀਤੇ ਦਿਨੀ ਬੀਜੇਪੀ ਨੇਤਾ ਸਣੇ ਪੰਜ ਨੂੰ ਕੀਤਾ ਗਿਆ ਸੀ ਗ੍ਰਿਫਤਾਰ। ਤਿੰਨ ਸੌ ਅਠਾਈ saroop ਮਾਮਲੇ 'ਚ ਇੱਕ ਹੋਰ ਵੱਡੀ ਗ੍ਰਿਫਤਾਰੀ, ਤਤਕਾਲੀ sgpc ਮੁਲਾਜ਼ਮ Kamaljit Singh ਅਰੈਸਟ। ਇਸ ਤੋਂ ਪਹਿਲਾਂ ਐਸਐਸ ਕੋਹਲੀ ਨੂੰ ਵੀ ਗ੍ਰਿਫਤਾਰ ਕਰ ਚੁੱਕੀ ਹੈ ਪੁਲਿਸ। ਯੂਕੇ 'ਚ ਪੰਜਾਬੀਆਂ ਨੇ ਵਧਾਇਆ ਮਾਣ। ਭਾਰਤੀ ਮੂਲ ਦੇ ਕਰੀਬ ਤੀਹ ਲੋਕਾਂ ਨੂੰ ਕਿੰਗ ਚਾਰਲਸ ਤੀਜੇ ਦੇਣਗੇ ਨਿਊ ਈਅਰ ਆਨਰਸ ਅਵਾਰਡ। ਵੱਖ-ਵੱਖ ਖੇਤਰਾਂ 'ਚ ਵਧੀਆ ਕਾਰਗੁਜ਼ਾਰੀ ਲਈ ਮਿਲੇਗਾ ਸਨਮਾਨ। ਰਾਜਪੁਰਾ ਦੇ ਘਨੌਰ ਜਾਣਗੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ। ਵਰਕਰ ਸੰਮੇਲਨ 'ਚ ਮੁੱਖ ਮਹਿਮਾਨ ਵਜੋਂ ਕਰਨਗੇ ਸ਼ਿਰਕਤ। ਪੰਜਾਬ ਬੀਜੇਪੀ ਦੇ ਸੀਨੀਅਰ ਆਗੂ ਵੀ ਰਹਿਣਗੇ ਮੌਜੂਦ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਬਾਜ ਸਿੰਘ ਪੰਨੂ। ਤਾਂ ਵੇਲਾ ਹੋ ਗਿਆ ਸਾਡੇ ਖਾਸ ਪ੍ਰੋਗਰਾਮ ਡਾਇਰੈਕਟ ਡਿਸਟ੍ਰਿਕਟ ਤੋਂ ਦਾ, ਪਰ ਬੁਲੇਟਿਨ ਦਾ ਆਗਾਜ਼ ਕਰਾਂਗੇ ਇਸ ਵੱਡੀ ਖਬਰ ਦੇ ਨਾਲ। ਕੱਲ ਪੰਜ ਸਿੰਘ ਸਾਹਿਬਾਨਾਂ ਦੀ ਅਹਿਮ ਬੈਠਕ ਹੋਣ ਜਾ ਰਹੀ ਹੈ। sri akal takhat sahib ਤੇ ਇਹ ਇਕੱਤਰਤਾ ਹੋਵੇਗੀ ਤੇ ਸਵੇਰੇ ਦਸ ਵਜੇ ਦੱਸ ਦਈਏ ਕਿ ਇਹ ਮੀਟਿੰਗ ਸ਼ੁਰੂ ਹੋਵੇਗੀ। ਤਾਂ ਕੱਲ ਪੰਜ ਸਿੰਘ ਸਾਹਿਬਾਨ ਜੋ ਹੈ ਇਕੱਠੇ ਹੋਣਗੇ, sri akal takhat sahib ਤੇ ਇਕੱਤਰਤਾ ਹੋਵੇਗੀ, ਤਾਂ ਕਈ ਅਹਿਮ ਪੰਥਕ ਮੁੱਦਿਆਂ ਤੇ ਜੋ ਹੈ ਚਰਚਾ ਹੋ ਸਕਦੀ ਹੈ। ਇਸ ਵਿਚਾਲੇ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਵਾਲੇ ਮਾਮਲੇ, ਇਸ ਤੋਂ ਇਲਾਵਾ ਡੀਐਸਜੀਐਮਸੀ ਦੇ ਇਜਲਾਸ ਵਾਲੇ ਮਾਮਲੇ ਤੇ ਵੀ ਕੋਈ ਫੈਸਲਾ ਸੁਣਾਇਆ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਮੰਤਰੀ ਤਰੁਣਪ੍ਰੀਤ ਸੌਂਦ ਕੱਲ sri akal takhat sahib ਤੇ ਪੇਸ਼ ਹੋਣਗੇ ਤੇ ਆਪਣਾ ਸਪਸ਼ਟੀਕਰਨ ਜੋ ਹੈ ਪੇਸ਼ ਕਰਨਗੇ। ਇਸ ਤੋਂ ਇਲਾਵਾ ਜੋ ਗਾਇਕ ਜਸਬੀਰ ਜੱਸੀ ਵਾਲਾ ਮਾਮਲਾ ਹੈ, ਉਸ ਤੇ ਵੀ ਚਰਚਾ ਹੋ ਸਕਦੀ ਹੈ। ਤਾਂ ਇਹ ਅਹਿਮ ਇਕੱਤਰਤਾ ਜੋ ਹੈ ਹੋਣ ਜਾ ਰਹੀ ਹੈ। ਦੱਸ ਦਈਏ ਕਿ ਇਸ ਤੋਂ ਥੋੜੇ ਦਿਨ ਪਹਿਲਾਂ ਵੀ ਖਬਰ ਦਾ ਰੁਖ ਕਰਦੇ ਹਾਂ। ਚੰਡੀਗੜ੍ਹ 'ਚ ਹੁਣ ਮਹਿਲਾਵਾਂ ਜੋ ਹੈ ਮੀਟਰ ਰੀਡਿੰਗ ਕਰਨਗੀਆਂ। ਰੀਡਿੰਗ ਤੇ ਬਿਜਲੀ ਤੇ ਬਿੱਲ ਵੰਡਣ ਦਾ ਕੰਮ ਜੋ ਹੈ ਮਹਿਲਾਵਾਂ ਨੂੰ ਸੌਂਪਿਆ ਗਿਆ ਹੈ। ਸੀਪੀਡੀਐਲ ਵੱਲੋਂ ਜੋ ਹੈ ਮਹਿਲਾਵਾਂ ਦੀ ਤਾਇਨਾਤੀ ਕੀਤੀ ਗਈ ਹੈ। ਇਸ ਕੰਮ ਲਈ ਪੰਜਾਹ ਪ੍ਰਤੀਸ਼ਤ ਮਹਿਲਾਵਾਂ ਨੂੰ ਤਾਇਨਾਤ ਕਰਨ ਦਾ ਫੈਸਲਾ ਜੋ ਹੈ ਲਿਆ ਗਿਆ ਹੈ। ਪੈਂਤੀ ਪ੍ਰਤੀਸ਼ਤ ਤੱਕ ਜੋ ਹੈ ਮਹਿਲਾਵਾਂ ਦੀ ਤਾਇਨਾਤੀ ਹੋ ਸਕਦੀ ਹੈ। ਤਾਂ ਨਾਲ ਹੀ ਮਹਿਲਾਵਾਂ ਦੀ ਸੁਰੱਖਿਆ ਲਈ ਸੀਪੀਡੀਐਲ ਵੱਲੋਂ ਪ੍ਰੋਟੋਕੋਲ ਵੀ ਲਾਗੂ ਕੀਤੇ ਗਏ ਨੇ। ਮਹਿਲਾਵਾਂ ਦੀ ਮਦਦ ਲਈ ਜੋ ਹੈ ਉਹਨਾਂ ਦੇ ਨਾਲ ਸੁਪਰਵਾਈਜ਼ਰ ਤਾਇਨਾਤ ਕੀਤੇ ਜਾਣਗੇ। ਤਾਂ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਇਹ ਜੋ ਹੈ ਪੂਰੀ ਤਾਇਨਾਤੀ ਕਰਨ ਦਾ ਹੋਇਆ ਫੈਸਲਾ ਲਿਆ ਗਿਆ ਕਿ ਮੀਟਰ ਰੀਡਿੰਗ ਦਾ ਕੰਮ ਜੋ ਹੈ ਹਾਲਾਂਕਿ ਆਮ ਤੌਰ ਤੇ ਪੁਰਸ਼ਾਂ ਵੱਲੋਂ ਕੀਤਾ ਜਾਂਦਾ ਹੈ, ਪਰ ਚੰਡੀਗੜ੍ਹ 'ਚ ਹੁਣ ਮਹਿਲਾਵਾਂ ਦੀ ਵੀ ਤਾਇਨਾਤੀ ਇਸ ਦੇ ਵਿੱਚ ਕੀਤੀ ਗਈ ਹੈ। ਕਰੀਬ ਪੰਜਾਹ ਪ੍ਰਤੀਸ਼ਤ ਮਹਿਲਾਵਾਂ ਨੂੰ ਇਸ ਕੰਮ ਲਈ ਤਾਇਨਾਤ ਕਰਨ ਦਾ ਫੈਸਲਾ ਜੋ ਹੈ ਲਿਆ ਗਿਆ। ਰੀਡਿੰਗ ਤੇ ਬਿਜਲੀ ਦੇ ਬਿੱਲ ਵੰਡਣ ਦਾ ਕੰਮ ਹੁਣ ਮਹਿਲਾਵਾਂ ਨੂੰ ਸੌਂਪਿਆ ਗਿਆ ਕਿ ਮਹਿਲਾਵਾਂ ਖੁਦ ਜਾ ਕੇ ਬਿਜਲੀ ਰੀਡਿੰਗ ਕਰਨਗੀਆਂ, ਮੀਟਰਾਂ ਦੀ ਰੀਡਿੰਗ ਕਰਨਗੀਆਂ ਤੇ ਉਸ ਤੋਂ ਬਿਜਲੀ ਬਿੱਲ ਜੋ ਸੌਂਪਣ ਦਾ ਕੰਮ ਹੈ ਉਹ ਵੀ ਮਹਿਲਾਵਾਂ ਨੂੰ ਦਿੱਤਾ ਗਿਆ। ਕਰੀਬ ਪੰਜਾਹ ਪ੍ਰਤੀਸ਼ਤ ਕੰਮ ਜੋ ਹੈ ਉਹ ਮਹਿਲਾਵਾਂ ਕਰਨਗੀਆਂ। ਸੀਪੀਡੀਐਲ ਵੱਲੋਂ ਪ੍ਰੋਟੋਕੋਲ ਵੀ ਲਾਗੂ ਕੀਤੇ ਗਏ ਨੇ ਵੱਖ-ਵੱਖ ਹੀ ਮਹਿਲਾਵਾਂ ਦੀ ਸੁਰੱਖਿਆ ਜੋ ਹੈ ਉਹ ਵੀ ਯਕੀਨੀ ਬਣੇ ਤੇ ਇਸ ਨੂੰ ਲੈ ਕੇ ਜੋ ਇਹ ਫੈਸਲਾ ਜੋ ਹੈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਿਆ ਗਿਆ।
ਤਾਂ ਮਨੋਜ ਰਾਠੀ ਜੁੜੇ ਹੋਏ ਨੇ ਹੋਰ ਜਾਣਕਾਰੀ ਲਈ। ਤਾਂ ਮਨੋਜ, ਬਿਲਕੁਲ ਇੱਕ ਵੱਡਾ ਫੈਸਲਾ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਿਆ ਗਿਆ, ਜਿਸ ਦੇ ਤਹਿਤ ਹੁਣ ਮਹਿਲਾਵਾਂ ਨੂੰ ਵੀ ਬਿਜਲੀ ਦੇ ਮੀਟਰ ਰੀਡਿੰਗ ਦਾ ਕੰਮ ਤੇ ਬਿਜਲੀ ਵੰਡਣ ਦਾ ਕੰਮ ਜੋ ਹੈ, ਬਿੱਲ ਵੰਡਣ ਦਾ ਕੰਮ ਜੋ ਹੈ ਸੌਂਪਿਆ ਗਿਆ। ਹੋਰ ਕੀ ਕੋਈ ਜਾਣਕਾਰੀ?
ਦੇਖੋ ਬਿਲਕੁਲ ਬਾਤ, ਕਿਉਂਕਿ ਸੀਪੀਡੀਐਲ ਹੁਣ ਬਿਜਲੀ ਜਿਹੜਾ ਡਿਪਾਰਟਮੈਂਟ ਹੈ, ਬਿਜਲੀ ਵਿਭਾਗ ਹੈ ਚੰਡੀਗੜ੍ਹ ਦਾ, ਹਾਲਾਂਕਿ ਇਹ ਪ੍ਰਾਈਵੇਟ ਹੋ ਚੁੱਕਿਆ ਹੈ, ਪ੍ਰਾਈਵੇਟ ਹੱਥਾਂ ਦੇ ਵਿੱਚ ਹੈ, ਔਰ ਸੀਪੀਡੀਐਲ ਨੇ ਜਦ ਤੋਂ ਇਹ ਆਪਣੇ ਕੋਲ ਸਾਂਭਿਆ ਉਸ ਤੋਂ ਬਾਅਦ ਕਈ ਇਹਦੇ ਵਿੱਚ ਚੇਂਜਸ ਜਿਹੜੇ ਆ ਉਹ ਦੇਖਣ ਨੂੰ ਮਿਲੇ ਆ, ਚਾਹੇ ਉਹ ਬਿਲਿੰਗ ਸਿਸਟਮ ਦੀ ਗੱਲ ਹੋਵੇ, ਚਾਹੇ ਉਹ ਹੋਰ ਜਿਹੜੀ ਚੀਜ਼ਾਂ ਦੇ ਵੀ ਸੁਧਾਰ ਕੀਤਾ ਗਿਆ ਉਹਦੀ ਗੱਲ ਹੋਵੇ। ਤੇ ਹੁਣ ਇੱਕ ਨਵੀਂ ਚੀਜ਼ ਜਿਹੜਾ ਹੈਗਾ ਉਹ ਕਰਨ ਜਾ ਰਿਹਾ, ਜਿਹੜੀ ਜਾਣਕਾਰੀ ਵਿਭਾਗ ਵੱਲੋਂ ਦਿੱਤੀ ਗਈ ਹੈ ਕਿ ਹੁਣ ਜਿਹੜੇ ਵੀ ਜਿਹੜੀ ਮੀਟਰ ਦੀ ਰੀਡਿੰਗ ਘਰਾਂ ਦੇ ਵਿੱਚ ਲੈਣ ਆਉਂਦੇ ਸੀਗੇ ਪਹਿਲਾਂ ਕਰਮਚਾਰੀ, ਹੁਣ ਉਹਦੇ ਵਿੱਚ ਲੇਡੀਜ਼ ਦੀ ਤੈਨਾਤੀ ਯਾਨੀ ਮਹਿਲਾਵਾਂ ਦੀ ਜਿਹੜੀ ਤੈਨਾਤੀ ਹੈ ਉਹ ਕਰਨ ਦੀ ਗੱਲ ਕੀਤੀ ਗਈ ਹੈ। ਇਹਦੇ ਨਾਲ ਨਾਲ ਇਸ ਤੋਂ ਇਲਾਵਾ ਜਿਹੜੀ ਉਸ ਤੋਂ ਜਿਹੜਾ ਮੀਟਰ ਤੁਹਾਡਾ ਬਿੱਲ ਤੁਹਾਡੇ ਘਰ ਪਹੁੰਚਦਾ ਹੈ ਉਹਨੂੰ ਵੀ ਜਿਹੜਾ ਹੈਗਾ ਪਹੁੰਚਾਉਣ ਦੀ ਉਹਦੀ ਵੰਡ ਜਿਹੜੀ ਹੈ ਉਹ ਵੀ ਹੁਣ ਮਹਿਲਾਵਾਂ ਜਿਹੜੀ ਹੈ ਉਹ ਕਰਨਗੀ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਔਰ ਇਹਦੇ ਵਿੱਚ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਪੰਜਾਹ ਪਰਸੈਂਟ ਮਹਿਲਾਵਾਂ ਦੀ ਜਿਹੜੀ ਅਪੁਆਇੰਟ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਕੁਝ ਮਹਿਲਾਵਾਂ ਅਪੁਆਇੰਟ ਕੀਤੀ ਜਾ ਚੁੱਕੀ ਹੈ ਇਸ ਕੰਮ ਵਾਸਤੇ, ਹੋਰ ਕਈਆਂ ਦੀ ਵੀ ਜਿਹੜੀ ਨਿਯੁਕਤੀ ਹੈ ਉਹ ਜਲਦੀ ਕੀਤੀ ਜਾਏਗੀ। ਔਰ ਜਲਦੀ ਤੁਸੀਂ ਦੇਖੋਗੇ ਚੰਡੀਗੜ੍ਹ ਦੇ ਘਰਾਂ ਦੇ ਵਿੱਚ ਜਿਹੜੀ ਮੀਟਿੰਗ ਦੀ ਮੀਟਰ ਦੀ ਜਿਹੜੀ ਰੀਡਿੰਗ ਹੁੰਦੀ ਹੈ ਉਸ ਨੂੰ ਲੈਣ ਵਾਸਤੇ ਹੁਣ ਤੁਹਾਡੇ ਘਰਾਂ ਦੇ ਵਿੱਚ ਲੇਡੀ ਜਿਹੜੀ ਹੈ ਉਹ ਆਣਗੀ, ਯਾਨੀ ਕਿ ਉਹਨਾਂ ਦੀ ਅਪਾਇੰਟਮੈਂਟ ਹੋਏਗੀ। ਦੇਖੋ ਇਹਦਾ ਮਕਸਦ ਕੀ ਹੈ, ਇੱਕ ਤਾਂ ਹੋਰ ਸਟਰੋਂਗ ਇੱਕ ਕੌਨਫੀਡੈਂਸ ਜਿਹੜਾ ਲੈਵਲ ਹੈ ਜਾਂ ਫਿਰ ਹੋਰ ਜਿਹੜਾ ਕੰਮਕਾਜ ਦਾ ਤਰੀਕਾ ਹੈ ਉਸ ਨੂੰ ਥੋੜਾ ਜਿਹਾ ਚੇਂਜ ਕਰਨ ਵਾਸਤੇ ਇਹ ਹੁਣ ਡਿਸਾਈਡ ਕੀਤਾ ਹੈ। ਔਰ ਤੁਸੀਂ ਦੇਖੋਗੇ ਆਉਣ ਵਾਲੇ ਜਲਦ ਹੀ ਇੱਕ ਦੋ ਮਹੀਨੇ ਦੇ ਅੰਦਰ ਅੰਦਰ ਇਹ ਜਿਹੜੀ ਲੇਡੀਜ਼ ਦੀ ਅਪੁਆਇੰਟ ਕਰਕੇ ਇਹਨਾਂ ਨੂੰ ਚੰਡੀਗੜ੍ਹ ਦੇ ਹਰ ਸੈਕਟਰ ਦੇ ਵਿੱਚ, ਹਰ ਕਲੋਨੀ ਦੇ ਵਿੱਚ ਜਿਹੜਾ ਉਹ ਭੇਜ ਕੇ ਮੀਟਰ ਦੀ ਰੀਡਿੰਗ ਜਾਂ ਫਿਰ ਮੀਟਰ ਦਾ ਜਿਹੜਾ ਬਿੱਲ ਹੁੰਦਾ ਤੁਹਾਡਾ ਬਿਜਲੀ ਦਾ, ਉਹਦੀ ਜਿਹੜੀ ਵੰਡ ਹੈ ਉਹ ਕੀਤੀ ਜਾਏਗੀ।
ਜੀ
ਜੀ।
ਜੀ ਜੀ ਮਨੋਜ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਬਿਲਕੁਲ ਇਸ ਮਾਮਲੇ ਲਈ ਜੋ ਹੈ ਹੁਣ ਮਹਿਲਾਵਾਂ ਨੂੰ ਤਾਇਨਾਤ ਕੀਤਾ ਜਾਵੇਗਾ। ਚੰਡੀਗੜ੍ਹ 'ਚ ਮਹਿਲਾਵਾਂ ਵੱਲੋਂ ਮੀਟਰ ਰੀਡਿੰਗ ਦਾ ਕੰਮ ਜੋ ਹੈ ਅਗਲੇ ਆਉਣ ਵਾਲੇ ਦਿਨਾਂ 'ਚ ਜੋ ਹੈ ਕੀਤਾ ਜਾਵੇਗਾ। ਤਾਂ ਅਗਲੀ ਵੱਡੀ ਖਬਰ ਦਾ ਰੁਖ ਕਰਦੇ ਹਾਂ। ਮੁੜ ਜੇਲ੍ਹ ਤੋਂ ਬਾਹਰ ਆਵੇਗਾ ਰਾਮ ਰਹੀਮ। ਰਾਮ ਰਹੀਮ ਨੂੰ ਚਾਲੀ ਦਿਨਾਂ ਦੀ ਪੈਰੋਲ ਮਿਲੀ ਹੈ। ਸੁਨਾਰੀਆ ਜੇਲ੍ਹ ਤੋਂ ਜੋ ਹੈ ਰਾਮ ਰਹੀਮ ਜਲਦ ਬਾਹਰ ਆਵੇਗਾ। ਤਾਂ ਇਹ ਵੱਡੀ ਖਬਰ ਹੈ ਕਿ ਰਾਮ ਰਹੀਮ ਨੂੰ ਮੁੜ ਜੋ ਹੈ ਚਾਲੀ ਦਿਨਾਂ ਦੀ ਪੈਰੋਲ ਮਿਲੀ ਹੈ ਤੇ ਸੁਨਾਰੀਆ ਜੇਲ੍ਹ ਤੋਂ ਜਲਦ ਰਾਮ ਰਹੀਮ ਜੋ ਹੈ ਬਾਹਰ ਆ ਸਕਦਾ ਹੈ। ਤਾਂ ਚਾਲੀ ਦਿਨਾਂ ਦੀ ਪੈਰੋਲ ਜੋ ਹੈ ਰਾਮ ਰਹੀਮ ਨੂੰ ਮਿਲ ਚੁੱਕੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਪੈਰੋਲ ਜਾਂ ਫਰਲੋ ਤੇ ਰਾਮ ਰਹੀਮ ਬਾਹਰ ਆ ਚੁੱਕਿਆ ਤੇ ਹੁਣ ਦੁਬਾਰਾ ਜੋ ਹੈ ਸੁਨਾਰੀਆ ਜੇਲ੍ਹ ਤੋਂ ਰਾਮ ਰਹੀਮ ਬਾਹਰ ਆਵੇਗਾ। ਚਾਲੀ ਦਿਨਾਂ ਦੀ ਪੈਰੋਲ ਜੋ ਹੈ ਰਾਮ ਰਹੀਮ ਨੂੰ ਮਿਲੀ ਹੈ ਤੇ ਇਸ ਦੌਰਾਨ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਹਾਲਾਂਕਿ ਉਹ ਬੰਦ ਹੈ ਤੇ ਉਸ ਤੋਂ ਜਲਦ ਜੋ ਹੈ ਰਾਮ ਰਹੀਮ ਬਾਹਰ ਆ ਸਕਦਾ ਹੈ। ਚਾਲੀ ਦਿਨਾਂ ਦੀ ਪੈਰੋਲ ਨੂੰ ਮਨਜ਼ੂਰੀ ਜੋ ਹੈ ਦਿੱਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਰਾਮ ਰਹੀਮ ਜੇ ਗੱਲ ਕਰੀਏ ਤਾਂ ਪੈਰੋਲ ਤੇ ਫਰਲੋ ਤੇ ਬਾਹਰ ਆ ਚੁੱਕਿਆ ਹੈ। ਕਰੀਬ ਦਸ ਤੋਂ ਬਾਰਾਂ ਵਾਰ ਜੋ ਹੈ ਪੈਰੋਲ ਤੇ ਫਰਲੋ ਮਿਲ ਚੁੱਕੀ ਹੈ ਤੇ ਹੁਣ ਚਾਲੀ ਦਿਨਾਂ ਦੀ ਫਿਰ ਪੈਰੋਲ ਤੇ ਦੁਬਾਰਾ ਜੋ ਹੈ ਰਾਮ ਰਹੀਮ ਬਾਹਰ ਆ ਸਕਦਾ ਹੈ। ਚਾਲੀ ਦਿਨਾਂ ਦੀ ਪੈਰੋਲ ਜੋ ਹੈ ਉਸ ਨੂੰ ਮਨਜ਼ੂਰ ਕਰ ਦਿੱਤੀ ਗਈ ਹੈ ਤੇ ਜਲਦ ਜੋ ਹੈ ਰਾਮ ਰਹੀਮ ਜੇਲ੍ਹ ਤੋਂ ਬਾਹਰ ਆਵੇਗਾ। ਦੱਸ ਦਈਏ ਕਿ ਸਿਆਸਤ ਵੀ ਲਗਾਤਾਰ ਭਖੀ ਹੋਈ ਹੈ ਤੇ ਇਸ ਮਾਮਲੇ 'ਚ ਗ੍ਰਿਫਤਾਰੀਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ। ਇਸ ਮਾਮਲੇ 'ਚ ਹੁਣ ਇੱਕ ਹੋਰ ਗ੍ਰਿਫਤਾਰੀ ਹੋਈ ਹੈ। ਪੁਲਿਸ ਨੇ Kamaljit Singh ਨੂੰ ਗ੍ਰਿਫਤਾਰ ਕੀਤਾ ਹੈ। satinder singh kohli ਦੀ ਗ੍ਰਿਫਤਾਰੀ ਤੋਂ ਬਾਅਦ ਹੁਣ Kamaljit Singh ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅੰਮ੍ਰਿਤਸਰ ਤੋਂ ਹੀ ਗ੍ਰਿਫਤਾਰੀ ਹੋਈ ਹੈ Kamaljit Singh ਦੀ, ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ sgpc ਦੇ ਸਹਾਇਕ ਸੁਪਰਵਾਈਜ਼ਰ ਰਹਿ ਚੁੱਕੇ ਨੇ Kamaljit Singh, sgpc ਦੇ ਸਾਬਕਾ ਮੁਲਾਜ਼ਮ ਦੇ ਤੌਰ ਤੇ ਕੰਮ ਕਰ ਚੁੱਕੇ ਨੇ। ਇਸ ਦੇ ਨਾਲ ਹੀ ਐਫ ਆਈ ਆਰ ਮੁਤਾਬਕ Kamaljit Singh ਦਾ ਜੋ ਨਾਮ ਹੈ ਗਿਆਰ੍ਹਵੇਂ ਨੰਬਰ ਤੇ ਦਰਜ ਹੈ। ਤਾਂ ਐਫ ਆਈ ਆਰ ਦਰਜ ਹੋਈ ਹੈ ਜਿਸ ਦੇ ਵਿੱਚ ਕਈ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ। ਤਾਂ ਦੱਸ ਦਈਏ ਕਿ ਕੱਲ੍ਹ SIT ਨੇ ਇਸੇ ਮਾਮਲੇ ਤਹਿਤ ਪੰਦਰਾਂ ਥਾਵਾਂ ਤੇ ਛਾਪੇਮਾਰੀ ਕੀਤੀ ਸੀ। ਚੰਡੀਗੜ੍ਹ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਤੇ ਰੋਪੜ 'ਚ ਜੋ ਹੈ ਪੂਰੀ ਰੇਡ ਕੀਤੀ ਗਈ ਸੀ। ਮੁਲਜ਼ਮਾਂ ਦੇ ਘਰਾਂ ਤੇ ਦਫ਼ਤਰਾਂ ਦੀ ਤਲਾਸ਼ੀ ਵੀ ਇਸ ਦੌਰਾਨ ਲਈ ਗਈ ਸੀ। ਦੂਜੇ ਪਾਸੇ ਕੱਲ੍ਹ sgpc ਵੱਲੋਂ ਇੱਕ ਇਸ ਮਾਮਲੇ 'ਚ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਦਖਲਅੰਦਾਜ਼ੀ ਨਾ ਕਰਨ ਲਈ ਵੀ ਕਿਹਾ ਗਿਆ ਸੀ। ਤਾਂ ਲਗਾਤਾਰ ਇਸ ਮਾਮਲੇ ਤੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਤੇ sgpc ਜੋ ਹੈ ਲਗਾਤਾਰ ਆਮੋ ਸਾਹਮਣੇ ਨਜ਼ਰ ਆਏ ਨੇ। ਜੋ sgpc ਹੈ ਉਸ ਦਾ ਲਗਾਤਾਰ ਕਹਿਣਾ ਹੈ ਕਿ ਪੰਥਕ ਮਾਮਲਿਆਂ 'ਚ ਦਖਲ ਨਾ ਦਿੱਤੀ ਜਾਵੇ, ਉਹਨਾਂ ਵੱਲੋਂ ਖੁਦ ਜੋ ਹੈ ਕਾਰਵਾਈ ਕੀਤੀ ਜਾਵੇਗੀ। ਪਰ ਦੂਜੇ ਪਾਸੇ ਸਰਕਾਰ ਵੱਲੋਂ ਵੀ SIT ਦਾ ਗਠਨ ਕੀਤਾ ਗਿਆ ਜਿਸ 'ਚ ਲਗਾਤਾਰ ਜਾਂਚ ਜਾਰੀ ਹੈ ਤੇ ਇਸ ਮਾਮਲੇ ਵਿੱਚ ਹੁਣ ਤੱਕ ਕੁੱਲ ਦੋ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਪਹਿਲੇ ਨੇ satinder singh kohli ਜੋ ਕਿ ਸਾਬਕਾ ਆਡੀਟਰ ਰਹਿ ਚੁੱਕੇ ਨੇ sgpc ਦੇ, ਜਿਨ੍ਹਾਂ ਨੂੰ ਕਿ ਇੱਕ ਤਰੀਕ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਕੱਲ੍ਹ ਲੰਘੇ ਦਿਨ Kamaljit Singh ਦੀ ਗ੍ਰਿਫਤਾਰੀ ਹੁੰਦੀ ਹੈ ਜੋ ਕਿ ਸਾਬਕਾ ਸੁਪਰਵਾਈਜ਼ਰ ਰਹਿ ਚੁੱਕੇ ਨੇ sgpc ਦੇ। ਤਾਂ ਦੋਵੇਂ sgpc ਦੇ ਸਾਬਕਾ ਮੁਲਾਜ਼ਮ ਨੇ ਜਿਨ੍ਹਾਂ ਦੀ ਕਿ ਗ੍ਰਿਫਤਾਰੀ ਹੋਈ ਹੈ। ਜਾਂਚ ਲਗਾਤਾਰ ਜਾਰੀ ਹੈ, ਐਫ ਆਈ ਆਰ ਦਰਜ ਹੋਈ ਹੈ ਜਿਸ ਦੇ ਵਿੱਚ ਕੁੱਲ ਪੰਦਰਾਂ ਦੇ ਕਰੀਬ ਲੋਕਾਂ ਦਾ ਨਾਮ ਹੈ ਤੇ ਇਸ ਮਾਮਲੇ 'ਚ ਵਿੱਚ ਜਾਂਚ ਹੁਣ ਲਗਾਤਾਰ ਜਾਰੀ ਹੈ ਤੇ ਗ੍ਰਿਫਤਾਰੀਆਂ ਦਾ ਦੌਰ ਵੀ ਲਗਾਤਾਰ ਜਾਰੀ ਹੈ ਤੇ ਕੁੱਲ ਦੋ ਗ੍ਰਿਫਤਾਰੀਆਂ ਇਸ ਮਾਮਲੇ 'ਚ ਹੁਣ ਤੱਕ ਹੋ ਚੁੱਕੀਆਂ ਨੇ। ਹਾਲਾਂਕਿ sgpc ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਆਮੋ ਸਾਹਮਣੇ ਹੈ। ਇਸ ਤੋਂ ਇਲਾਵਾ ਕੱਲ੍ਹ ਸਿੰਘ ਸਾਹਿਬਾਨ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਉਸ ਦੇ ਵਿੱਚ ਵੀ ਇਹ ਸੰਭਾਵਨਾ ਹੈ ਕਿ ਇਸ ਮਾਮਲੇ ਤੇ ਚਰਚਾ ਕੀਤੀ ਜਾਵੇ, ਕਿਉਂਕਿ ਬਹੁਤ ਚਰਚਾ ਦੇ ਵਿੱਚ ਮਾਮਲਾ ਇਹ ਜੋ ਪਿਛਲੇ ਦਿਨਾਂ ਤੋਂ ਰਿਹਾ ਹੈ ਕਿ ਲਾਪਤਾ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ, ਜਿਸ 'ਚ ਲਗਾਤਾਰ ਹਾਲਾਂਕਿ ਜਾਂਚ ਦੀ ਮੰਗ ਕੀਤੀ ਗਈ। ਇਸ ਤੋਂ ਬਾਅਦ ਸਰਕਾਰ ਵੱਲੋਂ ਐਕਸ਼ਨ ਲਿਆ ਗਿਆ ਤੇ SIT ਦਾ ਗਠਨ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਹੁਣ ਲਗਾਤਾਰ ਗ੍ਰਿਫਤਾਰੀਆਂ ਦਾ ਦੌਰ ਜਾਰੀ ਹੈ। ਤਾਂ ਸਾਬਕਾ ਆਈਜੀ ਅਮਰ ਸਿੰਘ ਚਾਹਲ ਦੀ ਠੱਗੀ ਨਾਲ ਜੁੜੇ ਮਾਮਲੇ ਨਾਲ ਜੁੜੀ ਵੱਡੀ ਖਬਰ ਹੈ। ਜਲਦ ਟ੍ਰਾਂਜ਼ਿਟ ਰਿਮਾਂਡ ਤੇ ਜੋ ਸੱਤ ਮੁਲਜ਼ਮ ਨੇ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ। ਬੀਤੇ ਦਿਨੀ ਬੀਜੇਪੀ ਨੇਤਾ ਸਣੇ ਪੰਜ ਮੁਲਜ਼ਮ ਗ੍ਰਿਫਤਾਰ ਹੋਏ ਸਨ। ਮੁੰਬਈ ਤੋਂ ਸੱਤ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਹੁਣ ਜਲਦ ਟ੍ਰਾਂਜ਼ਿਟ ਰਿਮਾਂਡ ਤੇ ਜੋ ਹੈ ਪੰਜਾਬ ਲਿਆਂਦਾ ਜਾ ਸਕਦਾ ਹੈ। ਦੱਸਦੇ ਕਿ ਨਿਵੇਸ਼ ਦੇ ਨਾਮ ਤੇ ਦੇਸ਼ ਭਰ 'ਚ ਗਿਰੋਹ ਜੋ ਹੈ ਲੋਕਾਂ ਨੂੰ ਠੱਗ ਰਿਹਾ ਸੀ। ਸਾਬਕਾ ਆਈਜੀ ਨਾਲ ਵੀ ਕਰੀਬ ਅੱਠ ਪੁਆਇੰਟ ਦਸ ਕਰੋੜ ਦੀ ਸਾਈਬਰ ਠੱਗੀ ਹੋਈ ਸੀ। ਠੱਗੀ ਤੋਂ ਬਾਅਦ ਅਮਰ ਸਿੰਘ ਚਾਹਲ ਵੱਲੋਂ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇੱਕ ਸੁਸਾਈਡ ਨੋਟ ਵੀ ਲਿਖਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਜੋ ਹੈ ਸਾਹਮਣੇ ਆਉਂਦਾ ਹੈ ਕਿ ਕਿਸ ਤਰ੍ਹਾਂ ਇੱਕ ਗੈਂਗ ਵੱਲੋਂ ਕਰੋੜਾਂ ਦੀ ਠੱਗੀ ਜੋ ਹੈ ਵੱਖ-ਵੱਖ ਲੋਕਾਂ ਨਾਲ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਮੁੰਬਈ 'ਚ ਕਰੀਬ ਕੁੱਲ ਸੱਤ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਦੋ ਮੁਲਜ਼ਮ ਪਹਿਲਾਂ ਗ੍ਰਿਫਤਾਰ ਸਨ, ਕੱਲ੍ਹ ਪੰਜ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਬੀਜੇਪੀ ਨੇਤਾ ਵੀ ਸ਼ਾਮਲ ਹੈ। ਤੇ ਹੁਣ ਪੰਜਾਬ ਪੁਲਿਸ ਦੀ ਟੀਮ ਮੁੰਬਈ ਪਹੁੰਚੀ ਹੋਈ ਹੈ। ਜਲਦ ਟ੍ਰਾਂਜ਼ਿਟ ਰਿਮਾਂਡ ਤੇ ਇਹਨਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਹੈ ਤੇ ਪੁੱਛਗਿੱਛ ਕੀਤੀ ਜਾ ਸਕਦੀ ਹੈ ਕਿ ਕਿਸ ਤਰ੍ਹਾਂ ਇਹ ਗਿਰੋਹ ਕੰਮ ਕਰ ਰਿਹਾ ਸੀ, ਪੂਰੇ ਗੈਂਗ ਵੱਲੋਂ ਕਿਸ ਤਰ੍ਹਾਂ ਦੀਆਂ ਠੱਗੀਆਂ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਜੋ ਸਾਬਕਾ ਆਈਜੀ ਅਮਰ ਸਿੰਘ ਚਾਹਲ ਨੇ ਉਹਨਾਂ ਦੇ ਨਾਲ ਹੀ ਕਰੀਬ-ਕਰੀਬ ਅੱਠ ਕਰੋੜ ਤੋਂ ਜ਼ਿਆਦਾ ਦੀ ਸਾਈਬਰ ਠੱਗੀ ਹੋਈ ਹੈ ਤੇ ਹੋ ਸਕਦਾ ਹੈ ਕਿ ਹੋਰ ਵੀ ਕਈ ਠੱਗੀਆਂ ਇਹਨਾਂ ਵੱਲੋਂ ਕੀਤੀਆਂ ਗਈਆਂ ਹੋਣ। ਦੱਸ ਦਈਏ ਕਿ ਮਾਮਲਾ ਪੂਰਾ ਉਸ ਸਮੇਂ ਸਾਹਮਣੇ ਆਉਂਦਾ ਹੈ ਜਦੋਂ ਕਿ ਸਾਬਕਾ ਆਈਜੀ ਅਮਰ ਸਿੰਘ ਚਾਹਲ ਖੁਦਕੁਸ਼ੀ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਫਿਲਹਾਲ ਉਹਨਾਂ ਦੀ ਹਾਲਤ ਬਿਲਕੁਲ ਠੀਕ ਹੈ, ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਗ੍ਰਿਫਤਾਰੀਆਂ ਦਾ ਦੌਰ ਲਗਾਤਾਰ ਜਾਰੀ ਹੈ। ਮੁੰਬਈ ਤੋਂ ਕੁੱਲ ਸੱਤ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ, ਜਿਨ੍ਹਾਂ ਨੂੰ ਕਿ ਜਲਦ ਪੰਜਾਬ ਲਿਆਂਦਾ ਜਾ ਸਕਦਾ ਹੈ। ਪਟਿਆਲਾ 'ਚ ਬਾਈ ਨੰਬਰ ਫਾਟਕ ਇਲਾਕੇ ਤੋਂ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕੁਝ ਬਦਮਾਸ਼ਾਂ ਨੇ ਇੱਕ ਦੁਕਾਨ ਦੇ ਬਾਹਰ ਹੰਗਾਮਾ ਕੀਤਾ। ਦੋ ਤਰ੍ਹਾਂ ਦੀ ਝੜਪ ਦੌਰਾਨ ਸਮਾਨ ਦੀ ਭੰਨਤੋੜ ਕੀਤੀ ਗਈ। ਕੋਈ ਦੁਕਾਨਦਾਰ ਆਪਣੇ ਗਾਹਕਾਂ ਲਈ ਸੜਕ ਦੇ ਨਾਲ ਹੀ ਕੁਰਸੀ ਟੇਬਲ ਲਗਾ ਕੇ ਰੱਖਦੇ ਨੇ, ਜਿਸ ਕਾਰਨ ਝਗੜਾ ਹੋਇਆ ਸੀ। ਮੋਗਾ ਕਤਲਕਾਂਡ 'ਚ ਗੈਂਗਸਟਰ ਮਨੀ ਭਿੰਡਰ ਨੇ ਸੋਸ਼ਲ ਮੀਡੀਆ ਤੇ ਕਥਿਤ ਪੋਸਟ ਪਾ ਕੇ ਇਸ ਕਤਲ ਦੀ ਜ਼ਿੰਮੇਵਾਰੀ ਲਈ ਹੈ। ਗੈਂਗਸਟਰ ਭਿੰਡਰ ਨੇ ਲਿਖਿਆ ਹੈ ਕਿ ਉਮਰ ਸਿੰਘ ਨਾਲ ਪੁਰਾਣੀ ਪੁਰਾਣੀ ਦੁਸ਼ਮਣੀ ਸੀ, ਕਿਸੇ ਫਿਰੌਤੀ ਲਈ ਕਤਲ ਨਹੀਂ ਕਰਵਾਇਆ ਗਿਆ। ਜ਼ਿਕਰਯੋਗ ਹੈ ਕਿ ਕੱਲ੍ਹ ਗੋਲੀਆਂ ਮਾਰ ਕੇ ਕਾਂਗਰਸ ਦੇ ਸਾਬਕਾ ਪੰਚਾਇਤ ਮੈਂਬਰ ਦਾ ਕਤਲ ਕੀਤਾ ਗਿਆ ਸੀ। ਬਦਮਾਸ਼ਾਂ ਨੇ ਗੱਡੀ ਨੂੰ ਘੇਰ ਕੇ ਦਸ ਤੋਂ ਪੰਦਰਾਂ ਰਾਊਂਡ ਫਾਇਰ ਕੀਤੇ ਸੀ। ਅੰਮ੍ਰਿਤਸਰ ਦੇ ਪਿੰਡ ਭੱਗੂਪੁਰ ਬੇਟ 'ਚ ਕਿਸਾਨਾਂ ਨੇ ਨਹਿਰੀ ਵਿਭਾਗ ਖਿਲਾਫ ਪ੍ਰਦਰਸ਼ਨ ਕੀਤਾ। ਕਿਸਾਨਾਂ ਦਾ ਇਲਜ਼ਾਮ ਹੈ ਕਿ ਪਹਿਲਾਂ ਨਹਿਰ ਕੱਢਣ ਲਈ ਵਿਭਾਗ ਨੇ ਹੋਰ ਜ਼ਮੀਨ ਅਕਵਾਇਰ ਕੀਤੀ ਸੀ, ਪਰ ਹੁਣ ਵਿਭਾਗ ਕਿਸੇ ਹੋਰ ਥਾਂ ਨੂੰ ਨਹਿਰ ਕੱਢਣ ਲਈ ਨਿਸ਼ਾਨੀਆਂ ਲਗਾ ਰਿਹਾ ਹੈ। ਕਿਸਾਨਾਂ ਨੇ ਕਿਹਾ ਕਿ ਵਿਭਾਗ ਨੰਬਰਾਂ ਦੀ ਸੋਧ ਕਰਕੇ ਸਹੀ ਥਾਂ ਤੋਂ ਨਹਿਰ ਕੱਢੇ, ਨਹੀਂ ਤਾਂ ਸੰਘਰਸ਼ ਦੀ ਚੇਤਾਵਨੀ ਦਿੱਤੀ ਗਈ ਹੈ।
ਤੇ ਜਿਹੜੀ ਸਰ ਨਹਿਰ ਹੈ, ਧੱਕਾ ਨਹੀਂ ਕੀਤਾ ਜਾ ਰਿਹਾ, ਕਿਉਂਕਿ ਕਈ ਵਾਰ ਕੀ ਆ, ਆਪਣੇ ਜਿਹੜਾ ਐਸਟੀਮੇਟ ਵੀ ਹੈ ਜਿਹੜਾ ਇੱਥੇ ਦਾ ਬਣਿਆ, ਇਸੇ ਪੁਰਾਣੀ ਨਹਿਰ ਤੇ ਬਣਿਆ ਹੋਇਆ ਵਾ, ਕਿਉਂਕਿ ਇਹ ਅਠਾਸੀ ਚ ਫਲੱਡ ਆਉਣ ਦੇ ਦੌਰਾਨ ਵਾਸ਼ ਆਊਟ ਹੋ ਗਈ ਸੀ। ਪਿੱਛੋਂ ਅੱਗੇ ਪਿੱਛੇ ਇਸੇ ਅਲਾਈਨਮੈਂਟ ਤੇ ਹੀ, ਪੁਰਾਣੀ ਅਲਾਈਨਮੈਂਟ ਤੇ ਮੌਜੂਦਾ ਤੇ ਹੀ ਕੰਮ ਚੱਲਦਾ ਆ ਰਿਹਾ, ਕਿਉਂਕਿ ਇਹ ਹੁਣ ਕੁਝ ਪੈਚਾਂ 'ਚ ਹੈਗੀ, ਕੁਝ ਪੈਚਾਂ 'ਚ ਨਹੀਂ ਹੈਗੀ। ਕਈ ਲੋਕਾਂ ਨੇ, ਕਿਸਾਨਾਂ ਨੇ ਵਾਹ ਵੂਹ ਲਈ ਦੀ ਆ, ਉਹਨੂੰ ਹੀ ਕਲੀਅਰ ਕਰਦੇ ਜਾ ਰਹੇ ਆ। ਤੇ ਇਸ ਕਰਕੇ ਅਸੀਂ ਕੋਈ ਵੀ ਗਲਤ ਥਾਂ ਤੇ ਨਹੀਂ ਬਣਾ ਰਹੇ, ਬਿਲਕੁਲ ਸਹੀ ਥਾਂ ਤੇ ਹੀ ਜਾ ਰਹੀ ਹੈ।
ਗਿੱਦੜਬਾਹਾ ਦੇ ਸਰਕਾਰੀ ਹਸਪਤਾਲ 'ਚ ਨਸ਼ਾ ਛੁਡਵਾਉਣ ਲਈ ਵਰਤੀ ਜਾਂਦੀ ਦਸ ਹਜ਼ਾਰ ਗੋਲੀਆਂ ਚੋਰਾਂ ਨੇ ਚੋਰੀ ਕਰ ਲਈਆਂ। ਚੋਰ ਹਸਪਤਾਲ ਦੇ ਓਟ ਸੈਂਟਰ ਵਾਲੇ ਕਮਰੇ ਦੀ ਬਾਹਰਲੀ ਸਾਈਡ ਦੀ ਖਿੜਕੀ ਤੋੜ ਕੇ ਦਾਖਲ ਹੋਏ, ਅਲਮਾਰੀ ਦਾ ਤਾਲਾ ਤੋੜ ਕੇ ਗੋਲੀਆਂ ਚੋਰੀ ਕਰਕੇ ਫਰਾਰ ਹੋ ਗਏ। ਡਾਕਟਰ ਨੇ ਦੱਸਿਆ ਕਿ ਸਵੇਰੇ ਦੇਖਿਆ ਕਿ ਕਮਰੇ ਦੇ ਪਿਛਲੇ ਪਾਸੇ ਦੀ ਖਿੜਕੀ ਟੁੱਟੀ ਹੋਈ ਹੈ, ਅਲਮਾਰੀ ਖੁੱਲ੍ਹੀ ਪਈ ਸੀ। ਸਟੋਰ ਚੈੱਕ ਕਰਨ ਤੇ ਚੋਰੀ ਦਾ ਪਤਾ ਲੱਗਿਆ।
ਇਸ ਗੱਲ ਦੀ ਰੂਲ ਨਹੀਂ ਕੀਤੀ ਜਾ ਸਕਦੀ, ਪਰ ਅਸੀਂ ਐਗਜ਼ੈਕਟ ਫਿਗਰ ਦੇਖਣਾ ਚਾਹੁੰਦੇ ਹਾਂ ਕਿ ਚੋਰੀ ਹੋਈ ਕਿ ਹੈ ਵੀ ਕਿ ਕਿੰਨੀ ਹੈ।
ਜੀ। ਓਕੇ, ਇਹਨਾਂ ਨੇ ਸ਼ੁਰੂ 'ਚ ਤੁਹਾਨੂੰ ਦੱਸਿਆ ਕਿ ਨਹੀਂ? ਜੇ ਦੱਸ ਰਹੇ ਹੋ ਉਹ 'ਚ ਕੀ ਹੈ? ਤੁਸੀਂ ਜਾਂਚ ਤਾਂ ਕਰੋ, ਚਲੋ ਠੀਕ ਹੈ।
ਨਹੀਂ, ਉਹ ਜਿਹੜਾ ਅਸੀਂ ਡਾਟਾ ਹੈਗਾ, ਡਾਟਾ ਕੰਪਿਊਟਰ ਦੇ ਵਿੱਚ ਹੈ, ਉਹ ਆਪਰੇਟਰ ਇਸ ਟਾਈਮ ਨਹੀਂ ਹੈਗਾ, ਜਿਹੜਾ ਆਪਰੇਟ ਨਹੀਂ ਕਰ ਪਾਏ।
ਕੋਈ
ਉਹ ਮੈਨੂਅਲ ਤੇ ਅਸੀਂ ਬੜਾ ਕੋਈ ਰਿਲਾਈ ਨਹੀਂ ਕਰਦੇ।
ਕੋਈ ਸੀ ਸੀ ਟੀ ਵੀ ਵੀ ਦੇਖੀ ਜਾ ਰਹੀ?
ਸੀਸੀਟੀਵੀ ਦੇ ਤਾਂ ਸਾਰੇ ਖਰਾਬ ਪਏ ਨੇ।
ਤਾਂ ਰਾਮਪੁਰਾ ਫੂਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਗਾਇਕ ਬਲਕਾਰ ਸਿੱਧੂ ਦੀ ਧੀ ਦੇ ਵਿਆਹ ਤੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਤੇ ਨਵੀਂ ਵਿਆਹੀ ਜੋੜੀ ਨੂੰ ਆਸ਼ੀਰਵਾਦ ਦਿੱਤਾ। ਇਸ ਵਿਆਹ ਸਮਾਗਮ 'ਚ ਸੰਗੀਤ ਜਗਤ ਦੀਆਂ ਮਸ਼ਹੂਰ ਹਸਤੀਆਂ ਤੇ ਕਈ ਹੋਰ ਵੱਡੇ ਸਿਆਸੀ ਆਗੂ ਵੀ ਮੌਜੂਦ ਰਹੇ। ਤਾਂ ਇਸ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਵਿਆਹ 'ਚ ਸ਼ਿਰਕਤ ਕੀਤੀ ਗਈ ਤੇ ਨਵੀਂ ਵਿਆਹੀ ਜੋੜੀ ਨੂੰ ਆਸ਼ੀਰਵਾਦ ਦਿੱਤਾ ਗਿਆ। ਇਸ ਮੌਕੇ ਸੰਗੀਤ ਜਗਤ ਦੀਆਂ ਕਈ ਵੱਡੀਆਂ ਹਸਤੀਆਂ, ਕਈ ਵੱਡੇ ਸਿਆਸੀ ਆਗੂ ਇਸ ਵਿਆਹ ਸਮਾਗਮ 'ਚ ਮੌਜੂਦ ਰਹੇ ਤੇ ਨਵੀਂ ਜੋੜੀ ਨੂੰ ਜੋ ਹੈ ਆਸ਼ੀਰਵਾਦ ਦਿੱਤਾ ਗਿਆ।
ਮੈਂ ਬਤੌਰ ਕੋਈ ਮਹਿਮਾਨ ਨਹੀਂ, ਮੈਂ ਕੋਈ ਮੁੱਖ ਮੰਤਰੀ ਦੇ ਤੌਰ ਤੇ ਨਹੀਂ, ਅਸੀਂ ਇੱਕ ਹੋਸਟ ਦੇ ਤੌਰ ਤੇ, ਮੇਜ਼ਬਾਨ ਦੇ ਤੌਰ ਤੇ ਅਸੀਂ ਇੱਥੇ ਆਏ ਹਾਂ। ਔਰ ਕਸਮ ਸਾਡੀ ਬੇਟੀ ਤੇ ਅੰਗਦ, ਅੱਜ ਜੋੜੀ ਜਿਹੜੀ ਕਸਮ ਤੇ ਅੰਗਦ ਪ੍ਰਮਾਤਮਾ ਨੇ ਬਣਾਈ ਹੈ, ਮੈਂ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਤੇ ਵਧਾਈਆਂ ਦੋ।